ਤੇ Haryana ਅਤੇ ਹਿਮਾਚਲ ਦੇ ਦੋ ਬੰਦਿਆਂ ਦੇ ਵਿਚਕਾਰ ਇਹ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਇਹ ਝੜਪ ਇੱਕ ਅਜਿਹਾ ਰੂਪ ਧਾਰ ਲੈਂਦੀ ਹੈ ਜਿਸਨੇ ਅ, ਜਿਸ ਬਾਰੇ ਕਿਸੇ ਨੇ ਅਜੇ ਸੋਚਿਆ ਵੀ ਨਹੀਂ ਹੋਵੇਗਾ। ਜੀ ਹਾਂ, ਇਹ ਥਾਰ ਗੱਡੀ ਵਾਲੇ ਅ, ਜਦੋਂ ਉੱਥੇ ਬਹਿਸ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਅ, ਜੋ ਬੱਸ ਦਾ ਡਰਾਈਵਰ ਹੁੰਦਾ ਹੈ, ਹਿਮਾਚਲ ਬੱਸ ਦਾ ਡਰਾਈਵਰ, ਉਸ ਨੂੰ ਇੱਕ ਪਹਾੜੀ ਤੋਂ ਹੇਠਾਂ ਹੀ ਸੁੱਟ ਦਿੱਤਾ ਜਾਂਦਾ ਹੈ। ਹਾਲਾਂਕਿ ਡਰਾਈਵਰ ਦੇ ਕੀ ਹਾਲਾਤ ਨੇ, ਜਿਉਂਦਾ ਹੈ ਜਾਂ ਚੱਲ ਬਸਿਆ, ਇਸ ਬਾਰੇ ਵੀ ਅਜੇ ਕੋਈ ਖਬਰ ਨਹੀਂ ਸਾਹਮਣੇ ਆ ਰਹੀ ਹੈ। ਪਰ ਇਹ ਤਸਵੀਰਾਂ ਤੁਹਾਨੂੰ ਅ, ਹਿਮਾਚਲ ਦੇ ਸ਼ਿਮਲਾ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਬੱਸ ਡਰਾਈਵਰ ਅਤੇ ਇੱਕ ਥਾਰ ਅ, ਡਰਾਈਵਰ ਦੇ ਵਿਚਾਲੇ ਇੱਕ ਕਲੇਸ਼ ਪੈਂਦਾ ਹੈ, ਜਿਸ ਤੋਂ ਬਾਅਦ ਬਹਿਸ ਬਸਾਈ ਹੁੰਦੀ ਹੈ। ਬਹਿਸ ਬਸਾਈ ਤੋਂ ਬਾਅਦ ਇੱਕ ਡਰਾਈਵਰ ਨੂੰ ਅ, ਪਹਾੜੀ ਤੋਂ ਹੇਠਾਂ ਸੁੱਟ ਦਿੱਤਾ ਜਾਂਦਾ ਹੈ। ਇਹ ਵੀਡੀਓ ਸਾਹਮਣੇ ਆ ਰਹੀ ਹੈ ਸ਼ਿਮਲਾ ਤੋਂ, ਜਿੱਥੇ ਕਿ ਅ, ਦੋ ਅ, ਵਿਅਕਤੀਆਂ ਵਿਚਾਲੇ ਬਹਿਸ ਅ, ਜੋ ਹੁੰਦੀ ਹੈ, ਇੱਕ ਝੜਪ ਦਾ ਅਜਿਹਾ ਰੂਪ ਧਾਰ ਕਰ ਲੈਂਦੀ ਹੈ, ਜਿਸ ਤੋਂ ਬਾਅਦ ਇੱਕ ਵਿਅਕਤੀ ਦੀ ਜਾਨ ਤੇ ਹੀ ਬਣ ਜਾਂਦੀ ਹੈ, ਕਿਉਂਕਿ ਉਸ ਨੂੰ ਪਹਾੜੀ ਤੋਂ ਹੇਠਾਂ ਸੁੱਟ ਦਿੱਤਾ ਜਾਂਦਾ ਹੈ। ਆਏ ਦਿਨ ਹੀ ਹਿਮਾਚਲ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਜੇ- ਜੇਕਰ ਦੇਖਿਆ ਜਾਵੇ ਹਿਮਾਚਲ ਇੱਕ ਅ, ਪਰਯਟਕ ਦੇਸ਼ ਹੈ, ਜਿੱਥੇ ਲੋਕ ਆਪਣਾ ਘੁੰਮਣਾ ਫਿਰਨਾ ਪਸੰਦ ਕਰਦੇ ਨੇ, ਪਰ ਆਪਣੀ ਜਾਨ ਤੋਂ ਵੱਧ ਕੋਈ ਵੀ ਘੁੰਮਣਾ ਪਸੰਦ ਨਹੀਂ ਕਰੇਗਾ, ਕਿਉਂਕਿ ਆਏ ਦਿਨ ਹੀ ਨਵੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਦੇ ਸ਼ਿਮਲਾ ਤੋਂ, ਜਿੱਥੇ ਕਿ ਇੱਕ ਰੋਡਵੇਜ਼ ਬੱਸ, ਜੋ ਕਿ ਹਿਮਾਚਲ ਰੋਡਵੇਜ਼ ਹੁੰਦੀ ਹੈ, ਤੇ ਇੱਕ Haryana ਨੰਬਰ ਦੀ ਥਾਰ ਗੱਡੀ ਦੇ ਡਰਾਈਵਰ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਘਟਨਾ ਸਾਹਮਣੇ ਆਉਂਦੀ ਹੈ ਕਿ ਬਹਿਸ ਬਸਾਈ ਤੋਂ ਬਾਅਦ ਜੋ ਝਗੜਾ ਹੁੰਦਾ ਹੈ, ਉਸ ਦੇ ਵਿੱਚ ਬੱਸ ਡਰਾਈਵਰ ਦੀ ਜਾਨ ਹੀ ਖਤਰੇ 'ਚ ਪਾ ਦਿੱਤੀ ਜਾਂਦੀ ਹੈ। ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅ, ਬੱਸ ਡਰਾਈਵਰ ਨੂੰ ਉਸ ਪਹਾੜੀ ਤੋਂ ਹੀ ਹੇਠਾਂ ਸੁੱਟ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਬਾਰੇ ਕੋਈ ਅਪਡੇਟ ਸਾਹਮਣੇ ਨਹੀਂ ਆ ਰਹੀ ਹੈ ਕਿ ਉਸ ਬੱਸ ਡਰਾਈਵਰ ਦਾ ਇਸ ਵੇਲੇ ਕੀ ਹਾਲ ਹੈ, ਉਹ ਬਚ ਗਿਆ ਜਾਂ ਚੱਲ ਬਸਿਆ ਜਾਂ ਉਸ ਨੂੰ ਕਿੰਨੀਆਂ ਕੁ ਸੱਟਾਂ ਆਈਆਂ ਨੇ। ਪਰ ਵੱਡਾ ਸਵਾਲ ਇਸ ਵੇਲੇ ਖੜਾ ਹੁੰਦਾ ਹੈ ਕਿ ਜੇਕਰ ਹਿਮਾਚਲ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ ਤਾਂ ਪਹਾੜਾਂ 'ਚ ਘੁੰਮਣ ਕੌਣ ਜਾਵੇਗਾ, ਕੌਣ ਜਾਣਾ ਪਸੰਦ ਕਰੇਗਾ? ਆਪਣੀ ਅ, ਜਾਨ ਨੂੰ ਇਸ ਤਰੀਕੇ ਦੇ ਨਾਲ ਮੌਤ ਦੇ ਮੂੰਹ ਵਿੱਚ ਪਾਣਾ ਕੌਣ ਪਸੰਦ ਕਰੇਗਾ? ਅ, ਆਏ ਦਿਨ ਹੀ ਹਿਮਾਚਲ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ਿਮਲਾ ਰੋਡ ਤੇ, ਜਿੱਥੇ ਇੱਕ ਬੱਸ ਡਰਾਈਵਰ ਅਤੇ ਇੱਕ ਥਾਰ ਡਰਾਈਵਰ ਦੇ ਵਿੱਚ ਬਹਿਸ ਬਸਾਈ ਤੋਂ ਬਾਅਦ ਇਹ ਝਗੜਾ ਸਾਹਮਣੇ ਆਉਂਦਾ ਹੈ, ਜਿਸ ਤੋਂ ਬਾਅਦ ਬੱਸ ਡਰਾਈਵਰ ਦੀ ਜਾਨ ਹੀ ਜ਼ੋਖਿਮ ਦੇ ਵਿੱਚ ਪਾ ਦਿੱਤੀ ਜਾਂਦੀ ਹੈ।
ਕੋਈ ਨਹੀਂ ਬਾਈ ਜੀ, ਸਾਈਡ ਲੈ, ਸਾਈਡ ਲੈ, ਸਾਈਡ ਲੈ ਬਾਈ ਜੀ, ਰੋਕ ਲੈ ਭਾਈ।
ਚਲੋ ਬਾਈ, ਪਿੱਛੇ ਕਰੋ ਗਾੜੀ ਯਾਰ।
ਤੇ Haryana ਅਤੇ ਹਿਮਾਚਲ ਦੇ ਦੋ ਬੰਦਿਆਂ ਦੇ ਵਿਚਕਾਰ ਇਹ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਇਹ ਝੜਪ ਇੱਕ ਅਜਿਹਾ ਰੂਪ ਧਾਰ ਲੈਂਦੀ ਹੈ ਜਿਸ ਨੇ ਅ, ਜਿਸ ਬਾਰੇ ਕਿਸੇ ਨੇ ਅਜੇ ਸੋਚਿਆ ਵੀ ਨਹੀਂ ਹੋਵੇਗਾ। ਜੀ ਹਾਂ, ਇਹ ਥਾਰ ਗੱਡੀ ਵਾਲੇ ਅ, ਜਦੋਂ ਉੱਥੇ ਬਹਿਸ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਅ, ਜੋ ਬੱਸ ਦਾ ਡਰਾਈਵਰ ਹੁੰਦਾ ਹੈ, ਹਿਮਾਚਲ ਬੱਸ ਦਾ ਡਰਾਈਵਰ, ਉਸ ਨੂੰ ਇੱਕ ਪਹਾੜੀ ਤੋਂ ਹੇਠਾਂ ਹੀ ਸੁੱਟ ਦਿੱਤਾ ਜਾਂਦਾ ਹੈ। ਹਾਲਾਂਕਿ ਡਰਾਈਵਰ ਦੇ ਕੀ ਹਾਲਾਤ ਨੇ, ਜਿਉਂਦਾ ਹੈ ਜਾਂ ਚੱਲ ਬਸਿਆ, ਇਸ ਬਾਰੇ ਵੀ ਅਜੇ ਕੋਈ ਖਬਰ ਨਹੀਂ ਸਾਹਮਣੇ ਆ ਰਹੀ ਹੈ। ਪਰ ਇਹ ਤਸਵੀਰਾਂ ਤੁਹਾਨੂੰ ਅ, ਹਿਮਾਚਲ ਦੇ ਸ਼ਿਮਲਾ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਬੱਸ ਡਰਾਈਵਰ ਅਤੇ ਇੱਕ ਥਾਰ ਅ, ਡਰਾਈਵਰ ਦੇ ਵਿਚਾਲੇ ਇੱਕ ਕਲੇਸ਼ ਪੈਂਦਾ, ਜਿਸ ਤੋਂ ਬਾਅਦ ਬਹਿਸ ਬਸਾਈ ਹੁੰਦੀ ਹੈ। ਬਹਿਸ ਬਸਾਈ ਤੋਂ ਬਾਅਦ ਇੱਕ ਡਰਾਈਵਰ ਨੂੰ ਅ, ਪਹਾੜੀ ਤੋਂ ਹੇਠਾਂ ਸੁੱਟ ਦਿੱਤਾ ਜਾਂਦਾ ਹੈ। ਇਹ ਵੀਡੀਓ ਸਾਹਮਣੇ ਆ ਰਹੀ ਹੈ ਸ਼ਿਮਲਾ ਤੋਂ, ਜਿੱਥੇ ਕਿ ਅ, ਦੋ ਅ, ਵਿਅਕਤੀਆਂ ਵਿਚਾਲੇ ਬਹਿਸ ਅ, ਜੋ ਹੁੰਦੀ ਹੈ, ਇੱਕ ਝੜਪ ਦਾ ਅਜਿਹਾ ਰੂਪ ਧਾਰ ਕਰ ਲੈਂਦੀ ਹੈ, ਜਿਸ ਤੋਂ ਬਾਅਦ ਇੱਕ ਵਿਅਕਤੀ ਦੀ ਜਾਨ ਤੇ ਹੀ ਬਣ ਜਾਂਦੀ ਹੈ, ਕਿਉਂਕਿ ਉਸ ਨੂੰ ਪਹਾੜੀ ਤੋਂ ਹੇਠਾਂ ਸੁੱਟ ਦਿੱਤਾ ਜਾਂਦਾ ਹੈ। ਆਏ ਦਿਨ ਹੀ ਹਿਮਾਚਲ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਜੇ- ਜੇਕਰ ਦੇਖਿਆ ਜਾਵੇ ਹਿਮਾਚਲ ਇੱਕ ਅ, ਪਰਯਟਕ ਦੇਸ਼ ਹੈ, ਜਿੱਥੇ ਲੋਕ ਆਪਣਾ ਘੁੰਮਣਾ ਫਿਰਨਾ ਪਸੰਦ ਕਰਦੇ ਨੇ, ਪਰ ਆਪਣੀ ਜਾਨ ਤੋਂ ਵੱਧ ਕੋਈ ਵੀ ਘੁੰਮਣਾ ਪਸੰਦ ਨਹੀਂ ਕਰੇਗਾ, ਕਿਉਂਕਿ ਆਏ ਦਿਨ ਹੀ ਨਵੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਦੇ ਸ਼ਿਮਲਾ ਤੋਂ, ਜਿੱਥੇ ਕਿ ਇੱਕ ਰੋਡਵੇਜ਼ ਬੱਸ, ਜੋ ਕਿ ਹਿਮਾਚਲ ਰੋਡਵੇਜ਼ ਹੁੰਦੀ ਹੈ, ਤੇ ਇੱਕ Haryana ਨੰਬਰ ਦੀ ਥਾਰ ਗੱਡੀ ਦੇ ਡਰਾਈਵਰ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਘਟਨਾ ਸਾਹਮਣੇ ਆਉਂਦੀ ਹੈ ਕਿ ਬਹਿਸ ਬਸਾਈ ਤੋਂ ਬਾਅਦ ਜੋ ਝਗੜਾ ਹੁੰਦਾ ਹੈ, ਉਸ ਦੇ ਵਿੱਚ ਬੱਸ ਡਰਾਈਵਰ ਦੀ ਜਾਨ ਹੀ ਖਤਰੇ 'ਚ ਪਾ ਦਿੱਤੀ ਜਾਂਦੀ ਹੈ। ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅ, ਬੱਸ ਡਰਾਈਵਰ ਨੂੰ ਉਸ ਪਹਾੜੀ ਤੋਂ ਹੀ ਹੇਠਾਂ ਸੁੱਟ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਬਾਰੇ ਕੋਈ ਅਪਡੇਟ ਸਾਹਮਣੇ ਨਹੀਂ ਆ ਰਹੀ ਹੈ ਕਿ ਉਸ ਬੱਸ ਡਰਾਈਵਰ ਦਾ ਇਸ ਵੇਲੇ ਕੀ ਹਾਲ ਹੈ, ਉਹ ਬਚ ਗਿਆ ਜਾਂ ਚੱਲ ਬਸਿਆ ਜਾਂ ਉਸ ਨੂੰ ਕਿੰਨੀਆਂ ਕੁ ਸੱਟਾਂ ਆਈਆਂ ਨੇ। ਪਰ ਵੱਡਾ ਸਵਾਲ ਇਸ ਵੇਲੇ ਖੜਾ ਹੁੰਦਾ ਹੈ ਕਿ ਜੇਕਰ ਹਿਮਾਚਲ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ ਤਾਂ ਪਹਾੜਾਂ 'ਚ ਘੁੰਮਣ ਕੌਣ ਜਾਵੇਗਾ, ਕੌਣ ਜਾਣਾ ਪਸੰਦ ਕਰੇਗਾ? ਆਪਣੀ ਅ, ਜਾਨ ਨੂੰ ਇਸ ਤਰੀਕੇ ਦੇ ਨਾਲ ਮੌਤ ਦੇ ਮੂੰਹ ਵਿੱਚ ਪਾਣਾ ਕੌਣ ਪਸੰਦ ਕਰੇਗਾ? ਅ, ਆਏ ਦਿਨ ਹੀ ਹਿਮਾਚਲ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ਿਮਲਾ ਰੋਡ ਤੇ, ਜਿੱਥੇ ਇੱਕ ਬੱਸ ਡਰਾਈਵਰ ਅਤੇ ਇੱਕ ਥਾਰ ਡਰਾਈਵਰ ਦੇ ਵਿੱਚ ਬਹਿਸ ਬਸਾਈ ਤੋਂ ਬਾਅਦ ਇਹ ਝਗੜਾ ਸਾਹਮਣੇ ਆਉਂਦਾ ਹੈ, ਜਿਸ ਤੋਂ ਬਾਅਦ ਬੱਸ ਡਰਾਈਵਰ ਦੀ ਜਾਨ ਹੀ ਜ਼ੋਖਿਮ ਦੇ ਵਿੱਚ ਪਾ ਦਿੱਤੀ ਜਾਂਦੀ ਹੈ।
कोई नहीं भाई जी, साइड ले, साइड ले, साइड ले भाई जी, रोक ले भाई।
ਚਲੋ ਭਾਈ, ਪਿੱਛੇ ਕਰੋ ਗਾੜੀ ਯਾਰ।